ਚੀਨ ਤੋਂ ਬਾਅਦ ਹੁਣ ਜਪਾਨ ਦੇ ਹੱਥ ਕੁਬੇਰ ਦਾ ਖਜ਼ਾਨਾ ਲੱਗਾ ਹੈ। ਜਾਪਾਨ ਨੇ ਪ੍ਰਸ਼ਾਂਤ ਮਹਾਸਾਗਰ ਦੇ ਹੇਠਾਂ ਧਰਤੀ ਦੇ ਖਣਿਜਾਂ ਦੀ ਇੱਕ ਬੇਮਿਸਾਲ ਖੋਜ ਦਾ ਖੁਲਾਸਾ ਕੀਤਾ ਹੈ। ਇਹ ਇੱਕ ਅਜਿਹੀ ਖੋਜ ਹੈ ਜਿਹੜੀ ਜਾਪਾਨ ਦੀ ਆਰਥਿਕਤਾ ਨੂੰ ਇੱਕ ਨਵਾਂ ਰੂਪ ਦੇ ਸਕਦੀ ਹੈ। ਇਸ ਤੋਂ ਇਲਾਵਾ ਇਹ ਖੋਜ ਕੀਮਤੀ ਧਰਤੀ ਤੱਤਾਂ ਦੇ ਲਈ ਵਿਸ਼ਵ ਵਿਆਪੀ ਸਪਲਾਈ ਚੇਨਾਂ ਦੇ ਸੰਤੁਲਨ ਨੂੰ ਬਦਲ ਸਕਦੀ ਹੈ। 26 ਬਿਲੀਅਨ ਡਾਲਰ ਕੀਮਤ ਦੇ ਹੈਰਾਨੀਜਨਕ ਮੁੱਲ ਦੇ ਇਹ ਭੰਡਾਰ ਟੋਕੀਓ ਤੋਂ ਲਗਭਗ 1200 ਮੀਲ ਦੂਰ ਮਿਨਾਮੀ ਟੋਰੀਸ਼ੀਮਾ ਟਾਪੂ ਨੇੜੇ ਸਥਿਤ ਨੇ ਤੇ ਇਹ ਖੋਜ ਦੁਰਲੱਭ ਖਣਿਜਾਂ ਦੇ ਬਾਜ਼ਾਰ ਤੇ ਚੀਨ ਦੇ ਦਬਦਬੇ ਨੂੰ ਵੱਡਾ ਝਟਕਾ ਵੀ ਦੇ ਸਕਦੀ ਹੈ। ਸਮੁੰਦਰ ਦੇ ਤਲ ਤੋਂ 5700 ਮੀਟਰ ਹੇਠਾਂ ਦੱਬੇ ਹੋਏ ਇਹਨਾਂ ਵਿਸ਼ਾਲ ਭੰਡਾਰਾਂ ਦੇ ਵਿੱਚ ਅੰਦਾਜ਼ਨ 230 ਮਿਲੀਅਨ ਟਨ ਦੁਰਲੱਭ ਧਰਤੀ ਦੇ ਤੱਤ ਹੋਣ ਦਾ ਅਨੁਮਾਨ ਹੈ, ਜਿਸ ਦੇ ਵਿੱਚ ਕੋਬਾਲਟ ਤੇ ਨਿਕਲ ਸ਼ਾਮਲ ਨੇ, ਜਿਹੜੇ ਇਲੈਕਟ੍ਰਿਕ ਵਾਹਨ ਯਾਨੀ ਕਿ ਬੈਟਰੀਆਂ ਤੇ ਹੋਰ ਉੱਨਤ ਟੈਕਨੋਲੋਜੀ ਦੇ ਉਤਪਾਦਨ ਦੇ ਵਿੱਚ ਮੁੱਖ ਹਿੱਸਾ ਨੇ। ਇਹ ਖੋਜ ਨਿਪੋਨ ਫਾਊਂਡੇਸ਼ਨ ਤੇ ਟੋਕੀਓ ਯੂਨੀਵਰਸਿਟੀ ਦੁਆਰਾ ਅਤਿ ਆਧੁਨਿਕ ਰਿਮੋਟ ਸੰਚਾਲਨ ਪਾਣੀ ਦੇ ਹੇਠਾਂ ਵਾਹਨਾਂ ਦੀ ਵਰਤੋਂ ਕਰਕੇ ਕੀਤੇ ਗਏ ਇੱਕ ਸਹਿਯੋਗੀ ਸਰਵੇਖਣ ਦੁਆਰਾ ਸੰਭਵ ਹੋਈ ਹੈ। ਕੋਬਾਲਟ ਅਤੇ ਨਿਕਲ ਆਧੁਨਿਕ ਉਦਯੋਗਾਂ ਦੇ ਲਈ ਮਹੱਤਵਪੂਰਨ ਤੱਤ ਮੰਨੇ ਜਾਂਦੇ ਨੇ। ਊਰਜਾ ਸਟੋਰੇਜ ਪ੍ਰਣਾਲੀਆਂ ਤੇ ਹਰੀ ਟੈਕਨੋਲੋਜੀ ਦੇ ਵਿੱਚ ਉਹਨਾਂ ਦੀ ਭੂਮਿਕਾ ਵਿਸ਼ੇਸ਼ ਤੌਰ ਤੇ ਮਹੱਤਵਪੂਰਨ ਹੈ। ਜਿਵੇਂ-ਜਿਵੇਂ ਦੁਨੀਆ ਭਰ ਦੇ ਦੇਸ਼ ਇੱਕ ਟਿਕਾਊ ਊਰਜਾ ਭਵਿੱਖ ਵੱਲ ਵਧ ਰਹੇ ਨੇ, ਇਹਨਾਂ ਧਾਤਾਂ ਦੀ ਮੰਗ ਆਸਮਾਨ ਛੂੰਹਦੀ ਜਾ ਰਹੀ ਹੈ। ਜਾਪਾਨ ਦੇ ਨਵੇਂ ਮਿਲੇ ਭੰਡਾਰ ਦੇਸ਼ ਦੀ ਵਿਦੇਸ਼ੀ ਦਰਾਮਦਾਂ ਤੇ ਨਿਰਭਰਤਾ ਨੂੰ ਕਾਫੀ ਹੱਦ ਤੱਕ ਘਟਾ ਸਕਦੇ ਨੇ। ਇਹਨਾਂ ਭੰਡਾਰਾਂ ਨੂੰ ਵਰਤ ਕੇ ਜਾਪਾਨ ਦੇ ਕੋਲ ਇੱਕ ਸਵੈ ਨਿਰਭਰ ਸਪਲਾਈ ਲੜੀ ਦੇ ਲਈ ਸਥਾਪਿਤ ਕਰਨ, ਆਪਣੇ ਘਰੇਲੂ ਉਦਯੋਗਾਂ ਨੂੰ ਮਜ਼ਬੂਤ ਕਰਨ ਤੇ ਆਪਣੀ ਟੈਕਨੋਲੋਜੀ ਤੇ ਨਿਰਮਾਣ ਵਿੱਚ ਆਪਣੇ ਆਪ ਨੂੰ ਇੱਕ ਵਿਸ਼ਵ ਵਿਆਪੀ ਨੇਤਾ ਵਜੋਂ ਸਥਾਪਿਤ ਕਰਨ ਦਾ ਮੌਕਾ ਹੈ। ਰਿਪੋਰਟ ਮੁਤਾਬਕ ਮੈਗਨੀਜ਼ ਨੋਡੂਲਸ ਦੇ ਖੇਤਰ ਦੀ ਪਛਾਣ ਪਹਿਲੀ ਵਾਰ ਸਾਲ 2016 ਦੇ ਵਿੱਚ ਕੀਤੀ ਗਈ ਸੀ, ਪਰ ਹਾਲ ਦੇ ਵਿੱਚ ਇਹ ਵਿਸਥਾਰ 'ਚ ਮੈਪਿੰਗ ਕੀਤੀ ਗਈ ਹੈ। ਇਸ ਖੇਤਰ ਦੇ ਅਧਿਐਨਾਂ ਦੇ ਭੰਡਾਰਾਂ ਦੇ ਅਦਭੁਤ ਦਾਇਰੇ ਦਾ ਖੁਲਾਸਾ ਕੀਤਾ ਹੈ। ਇਸ ਦੇ ਵਿੱਚ ਕੋਬਾਲਟ ਤੇ ਮੀਟ੍ਰਿਕ ਟਨ ਨਿਕਲ ਸ਼ਾਮਲ ਨੇ। ਇਹ ਖਣਿਜ ਸਿਰਫ ਈਵੀ ਬੈਟਰੀਆਂ ਲਈ ਹੀ ਨਹੀਂ, ਸਗੋਂ ਜੈਟ ਇੰਜਣਾਂ, ਗੈਸ ਟਰਬਾਈਨਾਂ ਤੇ ਕਈ ਤਰ੍ਹਾਂ ਦੀਆਂ ਉੱਚ ਤਕਨੀਕੀ ਨਿਰਮਾਣ ਪ੍ਰਕਿਰਿਆਵਾਂ ਦੇ ਲਈ ਵੀ ਮਹੱਤਵਪੂਰਨ ਹੈ। ਤਾਂਬੇ ਦੇ ਹੋਰ ਨਿਸ਼ਾਨ ਵੀ ਮਿਲੇ ਨੇ, ਜਿਸ ਦੇ ਨਾਲ ਸਾਈਟ ਦੀ ਆਰਥਿਕ ਸੰਭਾਵਨਾ ਵੱਧ ਗਈ ਹੈ। ਮਾਹਰ ਪਹਿਲਾਂ ਇਸ ਖੋਜ ਨੂੰ ਜਾਪਾਨ ਦੀ ਆਰਥਿਕਤਾ ਦੇ ਲਈ ਇੱਕ ਵੱਡਾ ਗੇਮ ਚੇਂਜਰ ਕਹਿ ਰਹੇ ਸਨ। ਇਸ ਦੇ ਸੰਭਾਵੀ ਲੰਬੇ ਸਮੇਂ ਦੇ ਲਾਭ ਕੱਚੇ ਮਾਲ ਦੀ ਨਿਕਾਸੀ ਤੋਂ ਕਿਤੇ ਵੱਧ ਨੇ। ਟੋਕੀਓ ਯੂਨੀਵਰਸਿਟੀ ਦੇ ਸਰੋਤ ਭੂ ਵਿਗਿਆਨ ਦੇ ਪ੍ਰੋਫੈਸਰਾਂ ਦੇ ਵੱਲੋਂ ਇਸ ਖੁਦਾਈ ਪ੍ਰਕਿਰਿਆ ਵਾਤਾਵਰਣ ਸਥਿਰਤਾ ਨੂੰ ਤਰਜੀਹ ਦਿੱਤੀ ਜਾਵੇਗੀ। ਸਾਲ 2025 ਦੇ ਵਿੱਚ ਖੁਦਾਈ ਸ਼ੁਰੂ ਕਰਨ ਦੀ ਯੋਜਨਾ ਹੈ। ਇਸ ਦੇ ਵਿੱਚ ਵਿਦੇਸ਼ੀ ਮਾਈਨਿੰਗ ਜਹਾਜ਼ਾਂ ਦੀ ਵਰਤੋਂ ਕੀਤੀ ਜਾਵੇਗੀ, ਜਿਹੜੀ ਪ੍ਰਤੀ ਦਿਨ ਕਈ ਹਜ਼ਾਰ ਟਨ ਨੋਡਲ ਚੁੱਕਣ ਦੇ ਸਮਰੱਥ ਹੋਣਗੇ।